Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਲਿਬਾਸ ਬੁਟੀਕ ਤੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਮੇਰੇ ਆਉਣ ਵਾਲੇ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਗਾਇਸ, ਚੈੱਕ ਕਰੋ ਜੋ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਇਹ ਆਪਾਂ ਨੇ ਗ੍ਰੇਸ ਕਾਟਨ ਦਾ ਸਟੱਫ ਯੂਜ਼ ਕੀਤਾ ਏ। ਬਾਕੀ ਇਹਦੇ ਆਪਾਂ ਫਰੰਟ ਸਾਈਡ ਕਾਰਨਰ ਤੇ ਇਹ ਦੋ ਫਲਾਰ ਬਣਵਾਏ ਨੇ। ਤੁਸੀਂ ਫਲਾਰਸ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੇ ਨਾਲ ਆਪਾਂ ਕੱਟ ਵਰਕ ਕੀਤਾ ਹੋਇਆ, ਜਿਹਦੇ ਵਿੱਚ ਆਪਾਂ ਤਿੱਲੇ ਦਾ ਕੰਮ ਕੀਤਾ ਹੋਇਆ ਹੈ। ਇਹਨੂੰ ਚਾਹੇ ਤੁਸੀਂ ਬਾਟਮ ਤੇ ਐਂਡ ਬਾਜ਼ੂ ਤੇ ਵੀ ਡਿਜ਼ਾਈਨ ਕਰਵਾ ਸਕਦੇ ਹੋ। ਬਾਕੀ ਜਿਹੜੀ ਇਸ ਦੀ ਆਪਾਂ ਬਾਜੂ ਰੈਡੀ ਕੀਤੀ ਹੈ, ਇਸ ਤੇ ਆਪਾਂ ਓਨਲੀ ਕੱਟ ਵਰਕ ਕੀਤਾ ਹੈ। ਆਪਾਂ ਚਾਹੇ ਤਾਂ ਇਹ ਫਲਾਵਰਸ ਵੀ ਇੱਥੇ ਬਣਾ ਸਕਦੇ ਸੀਗੇ, ਬਟ ਇਹ ਕਸਟਮਰ ਦੀ ਡਿਮਾਂਡ ਸੀ ਕਿ ਉਹਨਾਂ ਨੂੰ ਸਿੰਪਲ ਸੋਬਰ ਜਿਹਾ ਸੂਟ ਚਾਹੀਦਾ ਸੀਗਾ। ਇਹਦੇ ਨਾਲ ਦੁਪੱਟਾ ਆਪਾਂ ਚਿਨੌਨ ਦਾ ਯੂਜ਼ ਕੀਤਾ ਹੈ, ਬਟ ਉਹ ਅਜੇ ਰੈਡੀ ਨਹੀਂ ਹੋਇਆ। ਬਾਕੀ ਇਹਦੇ ਨਾਲ ਜਿਹੜੀ ਸਲਵਾਰ ਹੈ, ਇਹ ਵੀ ਸੇਮ ਫੈਬਰਿਕ ਦੀ ਯੂਜ਼ ਕੀਤੀ ਹੈ। ਅਗਰ ਤੁਸੀਂ ਚਾਹੋ ਤਾਂ ਇਹ ਸੇਮ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਇਹਦਾ। ਤੁਸੀਂ ਦਿੱਤੇ ਕੰਟੈਕਟ ਨੰਬਰ ਤੇ ਡੀ ਐਮ ਕਰ ਸਕਦੇ ਹੋ। ਬਾਕੀ ਆਪਾਂ ਜਿਹੜਾ ਨੈਕਸਟ ਸੂਟ ਰੈਡੀ ਕੀਤਾ ਹੈ, ਉਹ ਵੀ ਜਿਹੜਾ ਆਪਾਂ ਸਟੱਫ ਆ ਉਹ ਸੇਮ ਹੀ ਯੂਜ਼ ਕੀਤਾ ਹੈ। ਉਹਦੇ ਵੀ ਇਸ ਤਰ੍ਹਾਂ ਕੱਟ ਵਰਕ ਹੋਇਆ ਹੈ, ਨਾਲ ਆਪਾਂ ਤਿੱਲੇ ਦਾ ਕੰਮ ਕੀਤਾ ਹੋਇਆ ਹੈ। ਇਸ ਨਾਲ ਛੋਟੇ ਛੋਟੇ ਫਲਾਵਰਸ ਬਣਾਏ ਨੇ ਫੋਰ ਸਾਈਡ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਇਹਦੀ ਜਿਹੜੀ ਬਾਜੂ ਤੇ ਵੀ ਸੇਮ ਹੀ ਵਰਕ ਹੋਇਆ ਹੈ। ਆਪਾਂ ਇਸ ਨੂੰ ਬਾਟਮ ਤੇ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਐਂਡ ਇਹਦੀ ਜਿਹੜੀ ਬੈਕ ਸਾਈਡ ਤੇ ਵੀ ਆਪਣਾ ਸੇਮ ਹੀ ਕੰਮ ਹੋਇਆ ਹੈ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਕਿਸੇ ਨੇ ਵੀ ਕੋਈ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੋਵੇ, ਦਿੱਤੇ ਕੰਟੈਕਟ ਨੰਬਰ ਤੇ ਡੀ ਐਮ ਕਰ ਸਕਦੇ ਹੋ। Thank you.